Operation Catahoula Crunch start ਹੋ ਗਿਆ, ਜਿਹਦੇ ਵਿੱਚ ਪੰਜ ਹਜ਼ਾਰ ਅਨਡਾਕੂਮੈਂਟ ਇਮੀਗ੍ਰੈਂਟਸ ਨੂੰ ਹਿਰਾਸਤ ਕਰਨ ਦਾ ਟੀਚਾ ਰੱਖਿਆ ਇਹਨਾਂ ਨੇ।
Gum. It's a gum run now, guys. Gum run. Excuse me.
Trump ਪ੍ਰਸ਼ਾਸਨ ਪਹਿਲੀ ਰੇਡ ਕਰ ਦਿੱਤੀ ਆ ਔਰਲੀਨਜ਼ ਦੇ ਵਿੱਚ, ਜਿੱਥੇ ਕਿ ਪੱਚੀ ਲੋਕਾਂ ਨੂੰ ਅਨਡਾਕੂਮੈਂਟ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਛਾਪਾ shipyard ਤੇ ਹੋਇਆ, ਜਿੱਥੇ ਕਿ ਲੋਕਾਂ ਕੋਲ ਡਾਕੂਮੈਂਟ ਨਹੀਂ ਸੀਗੇ, ਉਹਨਾਂ ਨੂੰ ਚੈੱਕ ਕੀਤਾ ਗਿਆ। ਇਦਾਂ ਦੀਆਂ ਵੀਡੀਓਜ਼ ਲਗਾਤਾਰ ਆ ਰਹੀਆਂ ਤੇ ਉਹ ਵੀਡੀਓਜ਼ ਸਾਰਾ ਕੁਝ ਜ਼ਾਹਿਰ ਕਰਦੇ ਆ ਕਿ ਇਹ ਸਖਤਾਈ ਕਿਸ ਹੱਦ ਤੱਕ ਹੋਣ ਵਾਲੀ ਆ, ਜਿਹੜੇ ICE ਦੇ ਏਜੰਟ ਆ ਉਹ ਕਿਸ ਤਰ੍ਹਾਂ ਛਾਪੇਮਾਰੀ ਕਰ ਰਹੇ ਆ। ਲੋਕਾਂ ਨੂੰ ਆਪਣੀ ਜਾਨ ਬਚਾਉਣ ਦੇ ਲਈ ਜਿਨ੍ਹਾਂ ਦੇ ਕੋਲ ਡਾਕੂਮੈਂਟ ਨਹੀਂ ਸੀਗੇ, ਉਹਨਾਂ ਨੂੰ ਛੱਤਾਂ ਦੇ ਉੱਪਰ ਚੜ੍ਹਨਾ ਤੱਕ ਪੈ ਗਿਆ ਸੀ। ਲੋਕ ਛੱਤਾਂ ਦੇ ਉੱਪਰ ਚੜ੍ਹ ਚੜ੍ਹ ਕੇ ਆਪਣੇ ਆਪ ਨੂੰ ਸੁਰੱਖਿਅਤ ਸਮਝ ਰਹੇ ਸੀ, ਪਰ ਤੁਹਾਨੂੰ ਪਤਾ ਹੀ ਆ ਕਿ ICE ਦੇ ਏਜੰਟ ਬਹੁਤ ਹੀ ਜ਼ਿਆਦਾ ਇਸ ਚੀਜ਼ ਨੂੰ ਸੀਰੀਅਸ ਲੈਂਦੇ ਆ ਤੇ ਉਹ ਕਦੇ ਵੀ ਤੁਹਾਨੂੰ ਨਹੀਂ ਬਖਸ਼ਣਗੇ, ਜੋ ਮਰਜ਼ੀ ਹੋ ਜਾਵੇ। ਦੱਸਣ ਦੇ ਵਿੱਚ ਇਹ ਵੀ ਆਇਆ ਕਿ ਜਿਹੜੇ ਇਹ ਲੋਕ ਸੀਗੇ, ਇਹ ਪਹਿਲਾਂ ਹੀ ਆਲਰੇਡੀ ਕ੍ਰਾਈਮ ਦੇ ਵਿੱਚ ਇਨਵੋਲਵ ਸੀਗੇ, ਇਹਨਾਂ ਦੇ ਉੱਪਰ ਡੀ ਯੂ ਆਈ ਤੇ ਹਥਿਆਰਾਂ ਦੇ ਮਾਮਲੇ ਤੱਕ ਦਰਜ ਨੇ। ਔਰ ਇੱਥੇ ਹੀ Homeland Security ਦੀ ਸੈਕਟਰੀ ਕ੍ਰਿਸਟੀ ਨਿਓਮ ਦਾ ਇਹ ਬਿਆਨ ਆਇਆ ਕਿ ਅਸੀਂ ਸੁਰੱਖਿਅਤ ਨੂੰ ਬਹਾਲ ਕਰਨ ਲਈ ਤੇ ਆਪਣੇ ਲੋਕਾਂ ਦੀ ਬਿਹਤਰੀ ਦੇ ਲਈ ਇਹ ਸਾਰਾ ਕੁਝ ਕਰ ਰਹੇ ਹਾਂ। ਉੱਥੇ ਹੀ ਸਥਾਨਕ ਨੇਤਾਵਾਂ ਦੇ ਇਹ ਬਿਆਨ ਆਇਆ ਕਿ ਇਹਨਾਂ ਦਾ ਇਹ ਜਿਹੜੇ ਕਾਰਵਾਈ ਹੋ ਰਹੀ ਆ, ਇਹ ਸਿਰਫ ਔਰ ਸਿਰਫ ਲੋਕਾਂ ਦੇ ਵਿੱਚ ਡਰ ਪੈਦਾ ਕਰ ਰਹੀ ਆ, ਹੋਰ ਇਸ ਦਾ ਕੋਈ ਵੀ ਮਤਲਬ ਨਹੀਂ। ਪਰ ਤੁਸੀਂ ਦੇਖ ਸਕਦੇ ਆ ਕਿ ਐਡੀ ਵੱਡੀ ਕਾਰਵਾਈ ਔਰਲੀਨਜ਼ ਦੇ ਵਿੱਚੋਂ ਹੀ ਪੰਜ ਹਜ਼ਾਰ ਲੋਕਾਂ ਨੂੰ ਫੜਨ ਦਾ ਟੀਚਾ ਰੱਖਿਆ ਹੈ ਇਸ ਆਪਰੇਸ਼ਨ ਦੇ ਵਿੱਚ। ਹੁਣ ਦੇਖਣ ਵਾਲੀ ਗੱਲ ਹੋਏਗੀ, ਪਹਿਲਾਂ ਜਿਹੜੀ ਰੇਡਸ ਹੋਈਆਂ, ਇਹਦੀਆਂ ਵੀਡੀਓਜ਼ ਆ ਰਹੀਆਂ, ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਖੌਫ ਹੋ ਗਿਆ, ਡਰ ਦਾ ਮਾਹੌਲ ਬਣ ਗਿਆ ਕਿ ਲੋਕ ਹੁਣ ਕਿਤੇ ਵੀ ਸੁਰੱਖਿਅਤ ਨਹੀਂ ਆਪਣੇ ਆਪ ਨੂੰ ਸਮਝ ਰਹੇ। ਤੁਸੀਂ ਪਹਿਲਾਂ ਵੀਡੀਓ ਦੇਖੋ ਪੂਰੀ, ਫਿਰ ਅਗਲੀ ਗੱਲ ਕਰਦੇ ਆਪਾਂ।
Gum. It's a gum run now, guys. Gum run. Excuse me.
Need to look at those and many other areas that you that you were in today.
Um, I- I've heard you say before that you were counting the guys actually do belong. What the count was uh, is that
We don't profile anyone. It's all about immigration, our Title eight mission. Uh, we look at those particular facts and those particular facts.
Weeks, months. Bueno, como pueden ver, no está respondiendo preguntas, compañeros. Le hemos preguntado a quién exactamente está buscando aquí en esta tienda Home Depot. Le hemos preguntado por parte de Univision cuántos días.
Right here? Yeah,
How long is how long is this operation going to last? We're with Univision. How long is this operation going to last, sir? Bueno, como pueden ver, no está respondiendo preguntas. Hizo una especie de recorrido. Hizo una especie de recorrido por el esta tienda.
Back up. I'm not gonna tell you again.
Oh, yeah, his papers. Hmm?
Okay, so uh, we're good to go. Roll up.
Métanse, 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 métanse. Vámonos, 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 vámonos.
Está ayudando, se los llevan, se los llevan a, a costo de, de, de,
ਤੁਸੀਂ ਦੇਖਿਆ ਕਿਸ ਤਰ੍ਹਾਂ ਲੋਕ ਆਪਣੇ ਆਪ ਨੂੰ ਬਚਾਉਣ ਦੇ ਲਈ ਕਿਸ ਹੱਦ ਤੱਕ ਜਾ ਰਹੇ ਆ, ਪਰ ਤੁਹਾਨੂੰ ਪਤਾ ICE ਏਜੰਟ ਕਿਸੇ ਨੂੰ ਵੀ ਨਹੀਂ ਬਖਸ਼ ਰਹੇ। ਉਹ ਤਾਂ ਇੱਥੇ ਤੱਕ ਕਿ ਇੱਕ ਵੀਡੀਓ ਹੋਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਤੇਈ ਸਾਲਾਂ ਇੱਥੋਂ ਦੀ ਸਿਟੀਜ਼ਨ ਕੁੜੀ ਦੇ ਪਿੱਛੇ ਵੀ ਇਹਨਾਂ ਨੇ ਭੱਜ ਕੇ ਉਹਨਾਂ ਨੂੰ ਝਪਟਣ ਦੀ ਕੋਸ਼ਿਸ਼ ਕੀਤੀ ਆ ਤੇ ਇਹ ਵੀਡੀਓਜ਼ ਵੀ ਸਾਹਮਣੇ ਆ ਰਹੀ ਆ ਜਿੱਥੇ ਕਿ ਉਸ ਲੜਕੀ ਦੇ ਮਤਰੇਏ ਬਾਪ ਨੇ ਫੈਡਰਲ ਏਜੰਟਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਘਰ ਦੇ ਅੰਦਰ ਆਉਣ ਤੋਂ ਮਨਾ ਕਰਤਾ, ਸਾਹਮਣੇ ਖੜਾ ਹੋ ਗਿਆ ਉਹਨਾਂ ਦੇ। ਸੋ ਇਹ ਵੀਡੀਓਜ਼ ਵੀ ਸਾਹਮਣੇ ਆ ਰਹੀਆਂ। ਤੁਸੀਂ ਸੋਚ ਸਕਦੇ ਆ ਕਿ ਉਹ ਕਿਸੇ ਨੂੰ ਵੀ ਨਹੀਂ ਬਖਸ਼ਣ ਰਹੇ, ਚਾਹੇ ਉਹ ਕੋਈ ਵੀ ਹੋਵੇ। ਉਹਨਾਂ ਨੇ ਹੁਣ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ ਕਿ ਇਹਦੇ ਕੋਲ ਕਿਹੜੇ ਕਿਹੜੇ ਪੇਪਰ ਹੈ, ਕਿਹੜੇ ਨਹੀਂ ਹੈ। ਉਹ ਸਿਰਫ ਉਹ ਸਿਰਫ ਖੁੱਲ੍ਹੇਆਮ ਸ਼ਰੇਆਮ ਘੁੰਮ ਰਹੇ ਆ। ਤੁਸੀਂ ਦੇਖ ਸਕਦੇ ਆ ਜਦੋਂ ਇਹ ਉਹਨਾਂ ਨੂੰ ਕਿਸੇ ਤੇ ਵੀ ਸ਼ੱਕ ਹੁੰਦੀ ਆ ਕਿ ਇਹ ਡਰ ਰਿਹਾ, ਉਹ ਕਿਸੇ ਨੂੰ ਵੀ ਕਹਿ ਦਿੰਦੇ ਡਾਕੂਮੈਂਟ ਕਿਸੇ ਕੋਲ ਨਹੀਂ ਹੁੰਦੇ, ਕੋਈ ਡਰ ਜਾਂਦਾ, ਕਿਸੇ ਦੇ ਕੋਈ ਘਰੇ ਪਏ ਹੁੰਦੇ ਆ। ਸੋ ਜਿੱਦਾਂ ਇਹ ਕੁੜੀ ਡਰ ਕੇ ਭੱਜ ਆਈ ਜਦੋਂ ਕਿ ਉਹ ਵੈਨ ਦੇ ਵਿੱਚੋਂ ਉਤਰੇ, ਨਕਾਬ ਪਾਏ ਹੋਏ ਸੀਗੇ ਔਰ ਉਹ ਕੁੜੀ ਡਰ ਗਈ ਤੇ ਡਰ ਕੇ ਆਪਣੇ ਘਰੇ ਆਈ। ਜਿਸੇ ਤਰ੍ਹਾਂ ਇਹ ਕੁੜੀ ਘਰੇ ਵੜੀ, ਨਾਲ ਹੀ ਇਹਦਾ ਬਾਪ ਬਾਹਰ ਆ ਗਿਆ ਤੇ ਜਿਸ ਦੇ ਵਿੱਚ ਇਹਨਾਂ ਦੀ ਤੂ ਤੂ ਮੈਂ ਮੈਂ ਹੋਈ। ਸੋ ਤੁਸੀਂ ਸੋਚ ਸਕਦੇ ਆ ਕਿ ਲੋਕ ਜਿਹੜੇ ਇੱਥੋਂ ਦੇ ਸਥਾਨਕ ਲੋਕ ਆ, ਉਹ ਵੀ ਕਿਤੇ ਨਾ ਕਿਤੇ ਇਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੋਏ ਪਏ ਆ। ਕਹਿਣ ਨੂੰ ਤਾਂ ਕਹਿ ਦਈਏ ਕਿ ਇਹ ਲੋਕਾਂ ਦੀ ਬਿਹਤਰੀ ਦੇ ਲਈ ਕੰਮ ਕਰ ਰਿਹਾ, ਜਿੱਦਾਂ ਕਿ ਕ੍ਰਿਸਟੀ ਨਿਓਮ ਦਾ ਵੀ ਬਿਆਨ ਆਇਆ ਕਿ ਅਸੀਂ ਲੋਕਾਂ ਦੀ ਬਿਹਤਰੀ ਦੇ ਲਈ ਇਹ ਸਾਰਾ ਕੁਝ ਕਰ ਰਹੇ ਆ, ਪਰ ਲੋਕ ਕਿਤੇ ਨਾ ਕਿਤੇ ਨਾ ਖੁਸ਼ ਆ। ਤੁਸੀਂ ਆਹ ਵੀਡੀਓ ਵੀ ਦੇਖੋ ਇਹਦੀ।
Leave me alone!
This is not.
What the f are you to get me?
Um, no, you're the one making this.
The So, so get the f out of here.
Why?
So who are you looking for?
This, this is a public area. Okay?
Okay, so what the f you want? I don't want to speak to you.
Well, well, I don't want to talk to you either. You're the one talking to me.
Well, so get the fuck, so get the fuck out of here. Believe me, we don't know pinche paisa pendejo.
Hold on, hold on.
Hispanic people against Hispanic, bro. The fuck? You piece of shit, motherfucker. You don't fuck. You gonna have to back, motherfucker. Get the fuck out of here. Anytime.
ਸੋ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਜਿਹੜੀਆਂ ਆ ਰਹੀਆਂ, ਲਗਾਤਾਰ ਉੱਥੋਂ ਵੀਡੀਓਜ਼ ਆ ਰਹੀਆਂ। ਸੋ ਦੇਖਣ ਵਾਲੀ ਗੱਲ ਹੁਣ ਇਹ ਹੋਏਗੀ, ਫਿਲਹਾਲ ਇਹਨਾਂ ਨੇ ਇੱਥੋਂ ਇਹ shipyard ਤੋਂ ਜਿੱਥੇ ਛਾਪਾ ਪਹਿਲਾਂ ਕੀਤਾ, ਪੱਚੀ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸਖਤਾਈ ਹੋਣ ਵਾਲੀ ਹੈ, ਕਿਉਂਕਿ ਜਿਹੜਾ ਇਹਨਾਂ ਦਾ target ਆ ਉਹ ਪੰਜ ਹਜ਼ਾਰ ਦਾ। ਸੋ ਦੇਖਣ ਵਾਲੀ ਗੱਲ ਇਹ ਹੋਏਗੀ ਹੁਣ ਇਹਨਾਂ ਦਾ target ਕਿੰਨੀ ਕਿੰਨੀ ਜਲਦੀ ਪੂਰਾ ਹੁੰਦਾ। ਬਾਕੀ ਇਹ ਟੀਮਾਂ ਪੂਰਾ ਹੁਣ ਮਿਲ ਕੇ ਪੂਰਾ ਕੰਮ ਕਰਦੀ ਆ ਔਰ ਸਭ ਤੋਂ ਪਹਿਲਾਂ ਇਹਨਾਂ ਦੀ ਪ੍ਰਾਇਓਰਟੀ ਦੇ ਉੱਪਰ ਉਹ ਹੁੰਦੇ ਆ ਜਿਨ੍ਹਾਂ ਦਾ ਕੋਈ ਨਾ ਕੋਈ ਪਹਿਲਾਂ ਕਿਸੇ ਨਾ ਕਿਸੇ ਕ੍ਰਾਈਮ ਦੇ ਵਿੱਚ ਨਾਂ ਹੁੰਦਾ। ਬੇਸ਼ੱਕ ਉਹ ਆਪਣੀ ਸਜ਼ਾ ਵੀ ਪੂਰੀ ਕਰ ਚੁੱਕੇ ਆ, ਬੇਸ਼ੱਕ ਅਦਾਲਤਾਂ ਨੇ ਉਹਨਾਂ ਨੂੰ ਬਰੀ ਵੀ ਕਰ ਦਿੱਤਾ, ਪਰ ਇਸ ਟਾਈਮ ਦੇ ਉੱਤੇ ਫੈਡਰਲ ਏਜੰਟਾਂ ਦੇ ਔਰ ICE ਦੇ ਪਹਿਲੀ ਲਿਸਟ ਦੇ ਵਿੱਚ ਉਹਨਾਂ ਦੇ ਨਾਂ ਹੈ, ਤੋਂ ICE ਸਿੱਧੇ ਸਿੱਧਾ ਪਹਿਲਾਂ ਉਹਨਾਂ ਨੂੰ ਟਾਰਗੇਟ ਕਰਦੀ ਹੈ, ਉਸ ਤੋਂ ਬਾਅਦ ਅਗਲੇ ਆਉਂਦੇ ਜਾਂਦੇ ਹਰ ਇੱਕ ਦੀ ਚੈਕਿੰਗ ਹੋ ਰਹੀ ਆ। ਸੋ ਬਾਕੀ ਜੋ ਵੀ ਅਗਲੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀ ਇਸ ਦੇ ਬਾਰੇ ਕੁਝ ਕਹਿਣਾ ਹੋਇਆ ਤਾਂ ਤੁਸੀਂ ਵੀ ਆਪਣਾ ਕਮੈਂਟ ਕਰ ਸਕਦੇ ਆ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੁਸੀਂ ਆਪਣਾ ਧਿਆਨ ਰੱਖਿਓ। ਜਿੰਨੇ ਵੀ ਅਨਡਾਕੂਮੈਂਟ ਹੈਗੇ ਆ, ਉਹ ਆਪਣਾ ਧਿਆਨ ਰੱਖੋ। ਹਰ ਇੱਕ ਜਗ੍ਹਾ ਤੇ ਛਾਪੇਮਾਰੀ ਚੱਲ ਰਹੀ ਆ। ਇਹ ਨਾ ਹੋਵੇ ਕਿ ਤੁਹਾਡਾ ਕੁਝ ਵੀ ਨੁਕਸਾਨ ਹੋ ਜਾਵੇ, ਜੋ ਤੁਸੀਂ ਚਾਹੁੰਦੇ ਸੀ ਤੁਹਾਡੇ ਸੁਪਨੇ ਟੁੱਟ ਜਾਵੇ, ਲਾਈਫ ਤੁਹਾਡੀ ਇੱਕ ਟਾਈਮ ਦੇ ਵਿੱਚ ਬਦਲ ਨਾ ਜਾਵੇ। ਸੋ ਆਪਣੇ ਆਪ ਨੂੰ ਕੇਅਰ ਕਰੋ, ਧਿਆਨ ਰੱਖੋ, ਸਮਝਦਾਰੀ ਨਾਲ ਜੋ ਵੀ ਕਦਮ ਚੱਕਣਾ ਉਹ ਸਮਝਦਾਰੀ ਨਾਲ ਚੱਕੋ। ਸਾਡੀ ਤੇ ਇਹੀ ਅਪੀਲ ਆ। ਬਾਕੀ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਤੁਹਾਡਾ ਆਪਣਾ ਚੈਨਲ ਆ, ਲਾਸਟ ਦੇ ਵਿੱਚ ਜਰੂਰ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਅਪਡੇਟ ਮਿਲਦੀ ਰਹੇ। Thank you.